ਦੱਸ ਕੀ ਘੋੜੀ ਉੱਤੇ ਕਾਠੀ ਲਾ ਦੀ ਇਹ ਤੂੰ। ਲਾਉਣਾ ਬੜਾ ਸੀ।
ਰਾਜਾ ਮਨਿੰਦਰ ਹੀ ਆ ਤੇਰਾ।
ਹਾਂ ਹਾਂ, ਰੇਡਰ ਵਾਧੂ ਹੋ ਗਿਆ ਅੱਜ।
ਸ਼ੇਰਾ ਮੀਰਕੋਟੀਆ ਹੈਗਾ।
ਹਾਂ,
ਕੀ ਬੋਲਿਆ ਕਰ ਤੇਰੇ ਸਾਹਮਣੇ।
ਸਣੀ ਦਾ ਮੁੰਡਾ।
ਮੋਟੇ ਦਾ ਜੂਸ ਭੈਣ ਦੀ ਕੁੱਤੀ ਆ, ਗਾਣੇ ਸਹੀ ਹੋ ਜਾਂਦਾ।
ਹੂੰ, ਕੇਲਿਆਂ ਦਾ ਜੂਸ ਨਾ।
ਸਾਲਾ ਬਦੋ ਬਦੀ ਪੀਤਾ ਦਾ ਦੁਕਾਨ ਦੇ ਸਾਹਮਣੇ ਲੰਘੇ ਨਾ, ਬਦੋ ਬਦੀ ਮੋਟਰਸਾਈਕਲ ਖਲਾ ਹੁੰਦਾ ਕੁੱਤੀ ਵਾਲਾ।
ਹਾਂ, ਤੂੰ ਲਾ ਦੇ ਖਾਣ।
ਆ ਜਾਗਾ।
ਉਹ ਦਿਨ ਲਾ।
ਮੋਦੀ ਨੂੰ ਪਤਾ ਮੈਂ ਟਾਈਮ ਕਿੰਨਾ ਜਾਂਦਾ।
ਮੋਦੀ ਨੂੰ ਪੈਣ ਸੀ ਜੱਗ ਦੇ।
ਉਦਾਂ ਨਹੀਂ ਲਿਆ ਮੈਂ ਨਾਲ ਉਧਰੋਂ ਵੀ ਖਿੱਚ ਕੇ ਆ ਜਾ। ਟਾਇਰ ਨੂੰ ਬੁੜਕਣ ਨਾ ਅਹ, ਜੋਬ ਨਾ ਉਦਾਂ ਹੀ ਖਿੱਚ, ਠੀਕ ਆ? ਬੁੜਕਿਆ ਸਾਫ਼ ਨਹੀਂ ਵੱਜਦਾ। ਹਾਂ,
ਕਿੱਥੇ ਸੀ?
ਆ ਜਾ, ਆ ਜਾ, ਸਿੱਧੀ ਆ, ਸਿੱਧੀ ਆ। ਤਗੜਾ ਤਗੜਾ ਪੁੱਤ ਤੂੰ। ਹੁਣ ਕਿਹਦੀ ਵਾਰੀ ਆ?
ਮੇਰੀ ਮੇਰੀ
ਹੈਂ? ਇੱਥੇ ਖਲੋ, ਇੱਥੇ ਆ ਗਏ ਸਾਰੇ। ਚੱਲ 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 ਚੱਲ।
ਨੈਸ਼ਨਲ ਕੁੜੀ ਦੇ ਲੱਗੇ ਦੇਖਾ ਹਾਂ। ਸਾਨੂੰ ਲੱਗਦਾ ਨਹੀਂ ਪਤਾ। ਹਾਂ, ਕਿੰਨਾ ਰੇਡੀਓ ਕਿੰਨਾ ਦੀ
ਆਵੇ ਵਿੱਚੋਂ ਛੁੱਟਦਾ ਜਾਂਦਾ ਈ, ਉਸੇ ਟਾਇ- ਉਸੇ ਹਿਸਾਬ ਨਾਲ ਟਾਇਰ ਖਿੱਚ। ਚੱਲ ਆ ਜਾ, ਆ ਜਾ, ਆ ਜਾ, ਕੋਈ ਨਹੀਂ ਆ, ਆ ਜਾ। ਨਹੀਂ ਨਹੀਂ, ਲੋੜ ਹੀ ਨਹੀਂ ਗੀ। ਤੁਰ ਕੇ ਆ, ਭੱਜਿਆ ਟਾਇਰ ਬੁੜਕਦਾ ਵਾ, ਤੁਰ। ਹਾਂ ਹਾਂ, ਏਦਾਂ। ਹਾਂ, ਬਸ ਮਾਰਨਾ ਤਾਂ ਆਪਾਂ ਟਾਇਰ ਆ ਪ- ਬਰਾ ਪੱਧਰੀ ਕਰਨੀ ਆ ਨਾਲ ਲੇਵਲ।
ਇੱਕ ਮੁੰਡਾ ਹੋਰ ਹੀ ਉਹ ਵੀ ਇਹਦੇ ਨਾਲ ਲਾਉਂਦੇ।
ਤੇਰੀ ਸਾਹ ਅੜਦੇ ਤਾਂ ਨਹੀਂ ਪਵਾਉਂਦੇ।
ਏਦਾਂ ਏਦਾਂ ਏਦਾਂ, ਠੀਕ ਆ, ਠੀਕ ਆ, ਠੀਕ ਆ। ਕਿਹਦੀ ਵਾਰੀ ਆ ਹੁਣ? ਚਲੋ ਪੱਟਾਂ ਦੀ, ਠੀਕ ਆ। ਜਾਨ ਆਉਂਦੀ ਇਹਦੇ ਨਾਲ ਹੀ। ਮੈਨੂੰ ਲੱਗਦਾ ਰੱਸੀ ਲੰਮੀ ਕੀਤੀ ਤੂੰ ਜਿਆਦੀ, ਛੋਟੀ ਕਰ ਦੇ। ਜਾਂਦੀ ਆ।
ਨਹੀਂ ਬੰਦ ਆ।
ਇੱਧਰ ਆ ਜਾ। ਸਤਿ ਸ਼੍ਰੀ ਅਕਾਲ। ਕਿੱਦਾਂ ਆਉਣ ਲੱਗ ਗਿਆ? ਵੇਟ ਘਟਾਉਣਾ ਹੈ?
ਉਹ ਕੱਲ ਸਾਢੇ ਗਿਆਰਾਂ ਆਏਗਾ, ਠੀਕ ਆ?
ਠੀਕ ਆ, ਠੀਕ ਆ।
ਠੀਕ ਆ ਵਾ।
ਪੰਜ ਵਜੇ ਤੋਂ।
ਸਾਢੇ ਗਿਆਰਾਂ ਕੱਲ ਦਾ ਜਾਏਗਾ, ਠੀਕ ਆ। ਘੰਟਾ ਕੁ ਬਹੁਤ ਤੈਨੂੰ।
ਢੇਰੀਆਂ ਬਹੁਤ ਢੇਰੀਆਂ।
ਮਣਾ ਦੱਸ ਕਿੱਥੇ ਪਾਉਣੀਆਂ, ਕਿੱਥੇ ਪਾਉਣੀਆਂ?
ਨਹੀਂ, ਅੱਜ ਨਹੀਂ ਲੋੜ ਪਾਣੀ ਦੀ। ਹਾਂ,
ਤੇ ਬਣਾ ਕੇ ਤੇ ਕੰਚਾ ਲਵਾ ਕੇ ਦੇ।
ਉਹ ਰੈਕਟ ਜਿਹਾ ਬਣਾ ਲਈਏ। ਉਹ ਤੇ ਜ਼ਰੂਰੀ ਆ ਹਨਾ ਭਰਾਵਾ।
ਸਾਰੀਆਂ ਅਕੈਡਮੀਆਂ ਚ ਹੈਗਾ ਨਾਲ ਟਾਇਰ ਲਵਾ ਗਾਡਰ ਖਲਾ ਕੇ ਅੱਧਾ ਅੱਧੇ ਦਾ ਬਣਾ ਕੇ ਭਰਾ।
ਲਾਗੇ ਲਾਇਆ ਉਹ ਆਵਾਜ਼ ਬੂਝ ਵੀ ਆਵੇ।
ਆਹ ਤੇ ਗਾਡਰ ਮਿਲਾ ਦੇ ਗੱਲ ਕਰ
ਨਹੀਂ ਲਾ ਲੈਂਦੇ, ਨਹੀਂ ਚੀਜ਼ ਕੰਮ ਚੋਰੀ ਹੁੰਦੀ, ਚੋਰੀ ਸਾਫ ਹੁੰਦੀ ਹੈ।
ਉਧਰ ਕਰਦੇ।
ਓਏ ਹਾਂ ਵਿਆਹ ਕਰਤਾ ਨਾ ਆਪੇ ਹੀ ਆਖੀ ਜਾਂਦਾ
ਫੇਰ ਤਗੜਾ ਆਵੇ ਨਾ।
ਰੇਤੇ ਨਾਲ।
ਚੜ ਕੇ ਰਹਿ, ਚੜ ਕੇ ਰਹਿ, ਖਿੱਚ ਮਾਰਨੀ ਉਹ ਧੌਣ ਚ ਹੱਥ ਰੱਖ ਕੇ ਨਾ, ਜਿੱਦਾਂ ਤੇਰੇ ਵਾਲ ਆ ਗਿਆ ਉਦਾਂ ਹੀ ਕਹਿੰਦੇ।
ਆ ਗਿਆ ਕਿ ਮਾਲਾ ਆ ਗਿਆ।
ਹਾਂ,
ਉਹ ਫੜ ਕੇ ਲਿਆ ਓਏ,
ਏਦਾਂ ਲਾਉਂਦਾ ਸੀ।
ਤੇਰਾ ਬਦਲਦਾ ਤੇਲ ਪਾਣੀ।
ਹੋ ਲੈਣ ਦੇ ਆਵਾਜ਼ ਮਾਰ।
ਹੈ
ਮੇਰਾ ਤੇ ਆਪ ਬੜਾ ਜੀ ਕਰਦਾ ਹਰੀ ਆਹ ਦਰਦ ਜੀ ਨੇ ਮੈਨੂੰ ਬੜਾ।
ਕੋਈ ਨਹੀਂ, ਦੱਸ ਦਿਓ।
ਹਾਂ, ਰੋੜ ਨਹੀਂ ਕਰਦਾ ਫਿਰ ਤਾਂ।
ਉਹ ਨਹੀਂ, ਉਹ ਡ- ਖਾਂ ਡਾਕਟਰ ਪਤਾ ਕੀ ਕਹਿੰਦਾ ਖਾਣ
ਡਾਕਟਰ ਕੋਣ ਜਾਂਦਾ ਤੈਨੂੰ
ਲੈ ਭਰਾਵਾ ਚੰਗਾ
ਨਾਲ
ਵੀਰ ਦੀਆਂ ਦੋਵੇਂ ਗੰਢਾਂ ਪੀ
ਏਦਾਂ ਮਹਿਸੂਸ ਕਰਦਾ ਨਾ ਸੱਟ ਸੁੱਟ ਦੀ ਜੇ।
ਨਹੀਂ ਲਾਉਣ ਲਾ
ਨਹੀਂ ਲਾਵਾਂਗੇ, ਕੋਈ ਨਹੀਂ, ਰੁਕ ਜਾ ਹੋਰ ਦੋ ਚਾਰ ਕੱਢਾਂਗੇ ਲੰਬ।
ਐਵੇਂ ਕਰੀ।
ਉਹ ਤੇ ਲੈ ਔਰ ਆਹ ਹੱਥ ਛੱਡਿਆ ਨਹੀਂ,
ਹਰੀਸ਼ ਮੈਨੂੰ ਫੜ ਲੈਣਾ।
ਹੈ ਕਿ ਫੜ ਲਾ ਸ਼ੇਰੇ ਵੀਰ ਨੂੰ।
ਮਹਾ ਕੀ ਮਹਾ ਮੈਨੂੰ ਨਾ ਢੁੱਡ ਮਾਰ ਦਿੰਦਾ ਹੋਵੇ ਕਿਤੇ ਅਗਲੇ ਬੰਨੇ।
ਹੱਥ ਨਹੀਂ ਛੱਡਦਾ। ਕਿੱਡੀ ਉਹਦੇ ਨਾਲ ਮਜ਼ਾਕ ਜਿਹਾ ਕੀਤਾ ਦੂਜੇ ਨਾਲ, ਸੁਲਤਾਨ ਨਾਲ, ਉਹ ਕੱਟ ਕੇ ਪਾਈ ਆ।
ਸੁਲਤਾਨ ਵੀ ਚੱਲ ਘਰ ਵੀ ਸ਼ੌਕ ਵਾਲਾ।
ਰਵੀ ਸਾਹੋ ਕੇ ਆਣਾ ਪਤਾ ਨੀ ਕਿਹੜਾ ਜਾਫੀ ਲੱਗ ਜਾਂਦਾ ਤੇ ਖੁਸ਼ੀ ਹੋ ਜਾਂਦਾ ਭੱਜ ਕੇ ਅੱਗੇ।
ਫੇਰ
ਉਹ ਗੀਤਾ ਨੇ ਮਜ਼ਾਕ ਜਿਹਾ ਫਿਰ ਪਾਸੇ ਹੋ ਜਾਂਦਾ।
ਅੱਛਾ ਵੀ ਉਤਰਾ ਹੀ ਗਾੜੀ ਹੋ ਜਾਂਦਾ।
ਉਹ
ਦੇ ਦਈ
ਜੇ ਕਦੇ ਦਿਮਾਗ ਯੂਜ਼ ਕਰ ਲੈ ਨਾ ਥੋੜਾ ਜਿਹਾ, ਤੂੰ ਜੱਫਾ ਹੀ ਨਾ ਖਾਵੇਂ। ਇਹ ਵੀ ਬੜੀਆਂ ਡਾਚਾਂ ਮਾਰਦਾ ਨਾ ਹੋਵੇ ਐਦਾਂ
ਏਦਾਂ ਮਾਰਿਆ ਕਰੋ ਡਾਜ ਨੂੰ ਆਂਦੇ ਜੀ।
ਵੇਖਿਆ ਹੀ।
ਆਹ ਮਾਰਦੇ ਫੜਿਆ ਹੁਣ।
ਮਨਪ੍ਰੀਤ ਚੈੱਕ ਕਰੋ, ਮਨਪ੍ਰੀਤ ਦੀਆਂ ਡਾਚਾਂ ਡੂਚਾਂ ਚੈੱਕ ਕਰੋ ਵੀ ਗਰਾਊਂਡ ਪੋਲੀ ਆ।
ਪੋਲੀ ਪੋਲੀ ਝੰਬਿਆ ਹੀ ਆਂਦੇ ਨਾ
ਮਨਪ੍ਰੀਤ ਉੱਥੇ ਡਾਚ ਤੇ ਆ ਕੇ ਕੱਢਦੀ ਆ।
ਕੰਮ ਦਾ ਵੀ ਨਾ ਪੋਲੀ ਹੈ। ਅਸੀਂ ਡਾਜ ਦੇ ਦਾ ਟਰੱਕ
ਨਖਰੇ ਤੇ ਨਖਰੇ ਦੇ
ਉਹ ਫੜਲਾ ਕੱਢ ਕੇ ਰੇਟ ਫੜ ਦੋ ਸੀ ਆ ਸੀ।
ਹੋ ਗਿਆ ਗਰਮ।
ਹੁਣ ਕਿੱਧਰ ਨੂੰ ਕਰਦਾ ਹੁੰਦਾ ਸੀ?
ਉਹ ਨਾ ਕੈਂਚੀ ਪਾ ਦੇ।
ਲੱਤ ਲਾ ਜੋ ਬਣਾ, ਲੱਤ ਲਾ ਓਏ।
ਇਹਨੇ ਆਪੇ ਲਾਉਣ ਨੂੰ ਆਪੇ ਨੇ ਲਾ ਲੈਣਾ ਇਹਨੂੰ ਹੁਣ। ਬਸ ਲੱਗ ਗਿਆ ਸੰਦੀਪ ਤੇ ਆ ਲੈ ਸੰਦੀਪ ਦੇ ਕੇ ਹੁਣ ਛੱਡ ਦੇ ਸੰਦੀਪ ਦੇ। ਹਾਂ, ਥੋੜਾ ਮਾਰ ਭਾਈ ਜਾ।
ਵੇਲਾ।
ਲਾਗੇ ਮਰੀ ਜਾਂਦਾ ਹੈ।
ਨਖਰੇ ਦੇ
ਵੇਖਿਆ ਕੀ ਗੱਲ ਆ? ਕੱਪੜਾ ਫੂਕ ਕੇ ਦੇ ਔਰ ਲਿਆ ਇੱਧਰ ਕੱਪੜਾ ਫੂਕਣਾ ਇਦਾਂ ਐਂ ਕਰ। ਹਾਂ, ਅੱਖ ਨੂੰ ਲਾ ਫੂਕ ਕੇ ਫੂਕ ਕੇ ਪੰਜ ਛੇ ਵਾਰੀ ਅੱਖ ਖੋਲ ਕੇ ਰੱਖ।
ਮਾਰੀਆਂ ਪੈਸੇ।
ਮੈਂ ਵੀ ਜਾਫੀਆਂ ਗਰਮੀਆਂ ਸਿਆਲ ਚ।
ਆਹ ਫਿਰ ਕੀ ਹਾਲ ਜਾਣਾ ਵੀ ਟੱਕ ਨਾ ਖੜਿਆ ਕਰ।
ਫੇਰ ਲਾਗੋਂ ਮਾਰਦਾ ਡਾਜ।
ਖਿੱਚ ਕੇ ਮਾਰ ਦੇ ਤੈਨੂੰ ਬਚਣੇ ਹੁਣ। ਉਹ ਪਿੱਛਾ ਮੋ ਕੋਈ ਨਹੀਂ ਥੋੜੀ ਚੱਲਣਾ ਤੂੰ।
ਹਰੀਸ਼ ਕਿੱਧਰ ਚਲ ਗਿਆ?
ਭੱਜ ਜਾ ਭੱਜ।
ਕੰਮ ਕਰੇ ਯਾਰ।
ਇਹ ਨਾਰਮਲ ਚੀਜ਼ਾਂ ਵਾ ਵੱਜਦੀਆਂ ਰਹਿੰਦੀਆਂ। ਤੂੰ ਤਾਂ ਮੈਚ ਛੱਡ ਦੇਂਗਾ, ਉਧਰੋਂ ਜਿੱਤਣ ਦਾ ਆਵਾਂਗੇ ਤੇ ਤੂੰ ਆਖੇਂਗਾ ਮੇਰੀ ਅੱਖ ਤੇ ਵੱਜ ਗਿਆ।
ਕਿਹੜੇ ਫੋੜ ਦਿਆ ਟੈਂਪੋ।
ਆਹੋ, ਇੱਧਰ ਹੀ ਚੱਲ
ਗੱਜ ਕੇ ਫਤਿਹ ਬੁਲਾਵੇ ਨੇ ਯਾਰ।
ਫੇਰ ਖਲੋ ਗਿਆ ਜਾਂਦਾ।
ਹਲਾ ਤੇ
ਸੁਤਲੀ।
ਇਹ ਤਾਂ ਪੁੱਤ ਇਦਾਂ ਹੀ ਰੱਖੀ ਗੇਮ ਬਣ ਜਾਏਗਾ, ਠੀਕ ਆ?
ਉਹ ਫੜਿਓ ਓਏ। ਓ ਤੇਰੀ
ਉਹ ਬੱਲੇ।
ਇੱਕੋ ਜਿੱਕੋ ਜਿਹਾ ਸਰੀਰ ਨੇ।
ਕੀ ਆ ਸਾਰਾ ਖਰਾਬ।
ਛੱਡ ਦੇ। ਸਹੀ ਆ, ਸਹੀ ਆ।
ਫੋਰ ਬਾਈ ਫੋਰ ਦੀ
ਕੋਈ ਨੀ, ਪਾ ਦੇ ਘੁੱਟ, ਚਾੜ ਦੇ।
ਨਗਰ।
ਆ ਜ਼ੋਰ ਮਾਰੇਗਾ ਫੇਰ ਕਾ ਛੱਡ ਦੂ।
ਇੱਧਰ ਨੂੰ ਲਿਆਓ ਸ਼ੇਰਾ ਵੀ ਬਰਾਬਰ ਜੀ ਹੋ ਜੂਗੀ।
ਆਹੋ, ਹੁਣ ਖਿੱਚ ਕੇ ਨਹੀਂ ਆਉਣਾ।
ਖਿੱਚੋ ਇੱਧਰ ਨੂੰ ਯਾਰ, ਥੋੜੀ ਸੈੱਟ ਜੀ ਹੋ ਜੂਗੀ ਸਾਰੀ। ਆਉਣ ਲੱਗ ਗਈ। ਜੋ ਆਪਣਾ ਚੈਨ ਖਿੱਚਿਆ ਕਰ ਇੱਧਰ ਨੂੰ ਥੋੜਾ।
ਤੇਰੇ ਨਾਲ ਯਾਰ।
ਆਏ।
ਬਹੁਤ ਔਖਾ ਕੰਮ।
ਭਜਾਲਾ, ਡਰੀ ਨਾ, ਡਰੀ ਨਾ, ਕੋਈ ਨਹੀਂ ਕਰਦਾ, ਕੋਈ ਨਹੀਂ ਕਰਦਾ।
ਰੇ
ਇਹ ਕਰਦਾ ਯਾਰ, ਉਹ ਲਾਉਂਦਾ ਫੜਨਾ ਵੀ।
ਲੱਗਿਆ ਕਰੋ ਯਾਰ।
ਕੀ ਆ ਝੁੱਡੂ ਆ।
ਮੂੰਹ ਜਿਹਾ ਬਣਾ ਖਲੋਤਾ।
ਰੇ ਦੇ ਨਗਰੀ
ਆ ਮੋਦੀ।
ਬੜੇ।
ਜ਼ੂਮ ਬੜੀ ਕਰਦਾ ਵੀਡੀਓ ਏ। ਕਿਆ ਬਣਿਆ ਏ?
ਹੋ ਗਿਆ।
ਆ ਗਿਆ ਰਹਿ।
ਸ਼ਾਵਾ ਸ਼ਾਵਾ ਕਰਨਵੀਰ, ਕਰਨਵੀਰ।
ਫੜ ਗਿਆ, ਫੜ ਗਿਆ, ਫੜ ਫੜ। ਓ।
ਤੇਰਾ ਤਾਪ ਗਿਆ ਵਧੀਆ।
ਸਾਰਾ ਜੀ ਨੂੰ ਜਾਣਦਾ।
ਡੀਂਗ ਦਾ ਬਲੌਗ ਬਣਾਉਂਦੇ ਦਾ ਲੱਕ ਦੁਖੀ ਜਾਂਦਾ, ਸਾਡਾ ਲੱਕ ਬੜਾ ਪੀੜ ਹੁੰਦਾ।
ਤੇ ਰੋੜਾ ਦੇਖੋ, ਉੱਥੇ ਫੇਰਿਆ ਕਰੋ। ਬੜਾ ਤੌਣੀ ਆ ਗਿਆ ਯਾਰ।
ਓਏ ਉਹਨੇ ਛੱਤ ਲਾਉਣੀ ਆ ਗਏ।
ਮੇਰੇ ਵੱਜੀਆਂ ਪਈਆਂ ਏ, ਮੇਰੇ ਵੱਜੀਆਂ ਪਈਆਂ ਏ।
ਹੈ ਪਤਾਈਆਂ ਮੈਂ ਆਇਆ ਫਿਰ।
ਮੇਰੇ ਪਹਿਲਾਂ ਵੱਜੀਆਂ, ਤੂੰ ਕੀ ਮਾਰ ਲੇਗਾ?
ਉਹ ਆਂਦਾ ਇਹ ਥੱਕ ਥੁੱਕ ਜਾਣ ਤੇ ਫੇਰ ਹੀ ਕਰਾਂਗੇ ਕਾਰਵਾਈ।
ਮੇਰੇ ਪਹਿਲਾਂ ਵੱਜੀਆਂ, ਤੂੰ ਕੀ ਫੇਰ ਕੀ ਮਾਰ ਲੈਣਗੇ?
ਓਏ
ਆ ਨਹੀਂ ਆਉਣ ਲਗਾ ਹੀ ਆਈ ਕਰੀ ਜਾਂਦੇ।
ਮਾਰਨ ਟੱਚ ਨੂੰ ਉੱਤੇ।
ਲੱਗ ਗਏ ਹੋਏ
ਭਾਜਾ ਭਾਜਾ। ਹਾਂ, ਸਾਹਮਣੇ ਹੱਥ ਥੱਲੇ ਦੇ ਦੀ ਜਾਂਦੀ ਨਾ।
ਭੀੜ ਵਾਲੀ
ਐਂਡ ਗੱਲ ਬਾਤ ਆਈ ਨਹੀਂ ਐਂਡ ਬਾਤ।
ਕਾਤੋਂ
ਲੰਮੇ ਲੱਗ ਪਹਿਲਾਂ ਪਤਾ ਉਹ ਵੀ ਅਸੀਂ ਬਾਜੀ ਜੰਡ ਦਾ ਚੇਲਾ ਬਣਾਇਆ ਗੱਲ ਮਾੜੀ ਮੋਟੀ ਗੱਲ ਕੈਂਚੀ ਭਾਵੇਂ ਪਈ
ਓ
ਯੱਗੂ ਕਾਤੋਂ ਠੱਗੂ ਠੱਗੂ।
ਲਿਆ ਓਏ।
ਬਾਜੀ ਦੇ ਮੁੰਡੇ ਵੀ ਬੜੇ ਆ।
ਨਹੀਂ ਯਾਰ, ਮੈਂ ਸੈੱਟ ਨਹੀਂ ਮੇਰਾ ਸਰੀਰ, ਮੈਂ ਤਾਂ ਕਹਿ ਮੈਂ ਕਿਉਂਕਿ ਜਦ ਉਦਾਂ ਦੇ ਛਿੱਤਰ ਪੈ ਹੀ ਜਾਣੇ, ਪਤਾ ਮੈਨੂੰ।
ਕੋਈ ਨਹੀਂ, ਕੋਈ ਨਹੀਂ।
ਉਹਦਾ ਰੇਡਰ ਹੋ ਤੂੰ।
ਰੇਡਰ ਘੱਟ ਉਹ ਵਿੱਚ ਲੰਮੇ ਪੈ ਜਾਂਦਾ ਹੀ ਬੰਦਾ ਇੱਕ।
ਹਾਂ, ਹਾਈਦਾ ਨਾਲ ਚੜ ਕੇ ਰਹਿ, ਤੁਰਿਆ ਜਾ, ਤੁਰਿਆ ਜਾ।
ਉਹ ਨਾਲ ਭੱਜਿਆ ਕਰ ਉਹਨਾਂ ਦੇ।
ਨਾਲ ਮਾਮਾ ਤੇ ਪੈ ਹੀ ਨਹੀਂ, ਇੱਥੇ ਹੀ ਖਲੋਤੇ ਰਿਹਾ ਕਰਨਾ ਇਹਨੂੰ।
ਲਾ ਲੈਣ ਕੀ ਪੰਜ ਹੋਰ ਨਹੀਂ ਕਿਤੇ।
ਮੈਂ ਆਖੋ ਤੇ ਸਹੀ।
ਆਹੋ, ਨਾਲ ਭੱਜਿਆ ਕਰ ਇਹਨੂੰ, ਇਹਨੂੰ ਅੱਗੇ ਕਰਕੇ ਨਾਲ ਭੱਜਣਾ ਹੀ, ਇਹਨੂੰ ਇੱਥੇ ਨਾ ਫੜਦੀ, ਅੱਗੇ ਹੋ ਜਾ।
ਲੈ ਆ
ਉਧਰ ਵੀਡੀਓ ਬਣਾ।
ਖਲੋ ਗਏ
ਭਾਈ ਬੜਾ ਗਰਮ ਹੋ ਗਿਆ ਇੱਧਰ।
ਹੁਣ ਜਾਫੀ ਗਰਮ ਹੋਏ ਪੂਰੇ। ਉਹਦੇ ਅੱਗੇ ਹੋ ਕੇ ਮੈਂ ਲਾੜ ਤੱਕ ਭੱਜ ਆ ਜਾ, ਨਾਲ ਫੜ
ਬੰਦ ਹੋ ਗਈ ਸੀ।
ਰੇਡ ਆ ਗਈ, ਰੇਡ ਆ ਗਈ, ਰੇਡ ਵੀਰ ਜੀ
ਤੂੰ ਲੈਣਾ ਇੱਥੇ ਬੰਦਾ ਤੂੰ ਫੜ ਹੀ ਲੈਣਾ ਹੁੰਦਾ ਏ। ਨਾਲ
ਉਹਦੀ ਆ,
ਤੇਰੀ ਆ।
ਭੱਜ, ਤੇਰੀ
ਉਹਦੀ ਆ।
ਹਮੇ ਬਲ ਤੁਹਾਡੀ ਹੁੰਦੀ ਲਾਸਟ ਵਾਲੀ।
ਸਪੀਡ ਸਪੂਡ ਬਣ ਜੂਗੀ।
ਮੈਂ ਵੀ ਸਮੇਂ ਬਾਅਦ ਥੋੜਾ ਸੀ ਮੇਰੀ।
ਹਮੇ ਬਲ
ਕਹਿੰਦਾ ਮੋਦੀ ਜਾਣਾ ਜੇ।
ਲਾ ਲਿਆ ਨਾ।
ਹਰੀਸ਼ ਕਰ ਰਹਾ ਜੋ ਨੂੰ ਫੜ ਲੈਂਦਾ।
ਉਹ ਫੜ ਫੜ ਗਈ, ਫੜ ਗਈ।
ਸਹੀ ਆ, ਸਹੀ ਆ, ਸਹੀ ਆ। ਬੰਦ ਨਾ ਕਰਿਆ ਕਰ।
ਯਾਰ ਇਹਨੂੰ ਫੜ ਕੇ ਵਿਖਾਓ।
ਸਾਰੀ।
ਇਹਦੇ ਲੈ ਫੜਾਤਾ ਹੀ।
ਸਾਡੀ ਭੈਣ ਨੂੰ ਉਹ ਗੱਲ ਈ।
ਉਹ ਲੈ, ਉਹ ਲੈ ਫੜ ਦੂਜੀ ਵਾਰੀ।
ਸੱਚੀ ਸੱਚੀ ਗੱਲ ਹੋ ਗਈ ਤੇ।
ਸੁਣਾ।
ਇੱਕ ਹੀ ਰਹਿ ਗਿਆ, ਕੋਈ ਨਹੀਂ, ਇੱਕ ਤੇ ਰਹਿ ਗਿਆ, ਫੜ ਲੈ ਇੱਕ ਪਰਲੇ ਇੱਕ ਹੀ ਤੇ ਰਹਿ ਗਿਆ, ਹੈਡਰੀ ਹੋਈ ਨਹੀਂ ਹੋਇਆ।
ਕੋਈ ਨਹੀਂ ਤਾਂ ਇੱਕ ਰਹਿ ਗਈ। ਬਾਹਰ ਬਾਹਰ ਲੱਗ।
ਇਹ ਵੀ ਫੜ ਦੇ, ਪਾ ਦੇ ਤਿੰਨਾਂ ਜੱਫਿਆਂ ਦੀ
ਚੱਲ।
ਕੰਬੋ ਬਣ ਜਾਣੀ ਦੋ ਦੀ,
ਹੈਟ੍ਰਿਕ ਮਾਰ ਦੇ।
ਇਹ ਤੇ ਪੈ ਜਾਣਾ ਇਹਨੂੰ।
ਤਿੰਨ ਦੀ ਕੰਬੋ ਹੋਈ, ਤਿੰਨ ਦੀ।
ਜੇ ਤੇ ਫੜਿਆ ਗਿਆ ਫਿਰ
ਤਿੰਨ
ਕੱਟ ਕੇ ਪੈਣੀ ਆ, ਬਾਪੂ ਦੀ
ਸਮਝੋ
ਦੀ ਤਿੰਨ ਦੀ ਤਿੰਨ
ਖੜਾ ਚੜ ਦੇਣੀ।
ਜ਼ਬਾਨ ਪੂਰੀ ਹੋ ਗਈ ਆਪਣੀ।
ਤਿੰਨ ਲਗਾਤਾਰ ਹੈਟ੍ਰਿਕ ਇਹੋ ਚਾੜ ਦੇਣੀ ਆਪਾਂ।
ਆ
ਆਹਾ, ਉਧਰ ਹੀ ਢੇਰੀਆਂ ਕੰਜਰ ਦਿਆ।
ਤਿੰਨ ਦੀ ਕੰਬੋ ਬਣ ਜਾਣੀ।
ਆ ਜਿਹੜਾ, ਚੱਲ ਚੱਲ ਚੱਲ
ਆਓ ਵੜ ਕੇ।
ਆ ਮੋਦੀ,
ਚੱਲ,
ਮੋਦੀ, ਮੋਦੀ ਨੂੰ ਫੜ ਲੈਣਾ ਹੁਣ ਯਾਰ।
ਐਵੇਂ ਫੜ ਲੈਣਾ।
ਨਹੀਂ ਫੜਿਆ ਨਾ।
ਮੋਦੀ, ਮੋਦੀ ਨੇ ਪਤਾ ਜੱਗ, ਮੋਦੀ ਨੇ ਪਤਾ ਜੱਗ ਜੀਤਦਾ।
ਉਹ ਵੇ ਚਲਾ ਗਿਆ ਰੀਸ਼। ਜੇ ਮੈਂ ਨਾ ਉੱਠੇ ਖੜਾ ਹੁੰਦਾ ਫਿਰ ਤੁਸੀਂ ਦੂਰੀ ਆ ਫੜ ਲੈਣਾ ਸੀ ਗੱਟਾ।
ਫਿਰ ਤੋਂ ਮਗਰ ਨਹੀਂ ਨਾ ਸਾਦਰਾ ਮੈਂ ਫੜ ਲਿਆ, ਫੇਰ ਲਾ ਨਹੀਂ ਫੜਿਆ ਤਾਂ ਗਿਆ।
ਦੋ ਵਾਰੀ।
ਟਾਈਮ ਹੋ ਗਿਆ।
ਤੱਕ ਬਣਾਇਆ ਕਰ, ਚੱਲਣ ਦਿਆ ਕਰ ਥੋੜੀ ਜੀ, ਠੀਕ ਆ?
ਚੱਲਣ ਦੇ।
ਹਾਂ, ਬੰਦ ਨਾ ਕਰਿਆ ਕਰ।
ਅਜੇ ਸਾਹ ਚੜਦਾ ਤਾਂ ਨਹੀਂ। ਫੜ ਕੇ ਵਿਖਾਓ ਇਹਨੂੰ
ਥੱਲੇ ਬੋਰਡ ਦੀ।
ਤੂੜੀ ਦਾ
ਓਏ
ਕੰਜਰ ਦਾ।
ਇਹਨੂੰ ਆਂਦੇ
ਇੰਨਾ ਦਿਮਾਗ ਨਾ ਵਰਤਿਆ ਫਿਰ ਕੀ ਫਾਇਦਾ ਤੁਹਾਡਾ?
ਕਿੱਡਾ ਘੈਂਟ ਇੱਥੇ ਤੂੰ ਮੁੰਦਰਾ,
ਉਹ ਮੈਂ ਦੋ ਵਾਰਾਂ ਗਿਆ ਤੈਨੂੰ ਟਾਈ ਮਾਰਨਾ, ਦੋ ਵਾਰਾਂ ਇੱਥੋਂ।
ਇੱਥੇ ਤੂੰ, ਇੱਥੇ ਤੂੰ ਤੇ ਵਧੀਆ ਬਾਹਰ
ਤੀਜੀ ਆ ਤੀਜੀ ਆ ਟੱਚ ਲੱਗਾ ਤੈਨੂੰ ਜਾ ਕੇ ਉਹ ਖਲੋ ਇੱਕ ਦਾ।
ਖੜਾ ਪਹਿਲਾਂ ਹੀ।
ਪੂਰੀ ਸਕਰ ਕਿਹੜਾ ਲੱਗ ਗਿਆ।
ਸਿੱਧਾ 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 ਆ, ਇਦਾਂ ਪਰਾਂ ਰਹਿ, ਡਰੀ ਨਾ ਡਰੀ ਨਾ, ਕੁਛ ਨਹੀਂ ਕਰਦਾ, ਡਾਚਾਂ ਚੱਲਣੀਆਂ ਨੇ।
ਉਹ ਫੜੇ ਚੱਲ ਗਿਆ ਈ, ਚੱਲ ਚੱਲ।
ਕਹਿੰਦਾ ਤੇਰੀ ਓਏ, ਓਹੋ
ਨਹੀਂ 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 ਨਹੀਂ, ਇੱਥੇ ਨਹੀਂ ਕਰਨਾ ਇਹ ਕੰਮ।
ਰੱਬ ਦੀ
ਡਰ ਗਿਆ ਇਹ ਕੰਜਰ।
ਕੱਟ ਓਏ।
ਨਹੀਂ ਮਾਰਨਾ, ਠੀਕ ਹੈ ਨਾ? ਚਪੇੜ ਮਾਰ ਕੇ ਕੰਨਾਂ ਤੋਂ ਨਹੀਂ ਗਰਾਊਂਡ ਆਉਣਾ, ਆਓ, ਨਹੀਂ ਆਉਣਾ ਤੁਹਾਡੀ ਮਰਜ਼ੀ, ਠੀਕ ਆ?
ਕੌਣ ਮਾਰਦਾ
ਤੁਸੀਂ ਗਾਲ ਕੱਢਤੀ ਹੋ, ਕੱਢ ਦੇ ਓਏ ਵੀਡੀਓ ਆ ਆ ਕਰਦੇ, ਗਾਲ ਆ ਗਈ ਵਿੱਚ ਆ।
ਨਹੀਂ ਨਹੀਂ, ਫੁੱਦੂ ਵਾਲੀ ਗੱਲ ਹੀ।
ਰੋੜਾ? ਕਿਹਨੇ ਮਾਰਿਆ ਕੁਝ?
ਨਹੀਂ ਗਾਉ ਨਹੀਂ ਗਾਲ ਕੋਸਾ।
ਪਤਾ ਨਹੀਂ ਕਿੰਨੇ ਮਾਂ ਮੂੰਹ।
ਕਿੰਨੇ ਮਾਰਿਆ ਮੋਦੀ ਤੈਨੂੰ ਰੋੜਾ ਹੋਇਆ ਦੱਸੀ ਮੈਨੂੰ। ਉਹ ਭੀਮ ਕਿੰਨੇ ਮਾਰਿਆ?
ਭੀਮ ਦੱਸੋ।
ਪ੍ਰੈਕਟਿਸ ਕਰਨ ਆਉਂਦੇ ਜੇ, ਐਵੇਂ ਮਜ਼ਾਕ 'ਚ ਲੱਗੇ ਹੁੰਦੇ ਜੇ, ਕਰਨੀ ਚੱਜ ਨਾ ਕਰੋ,
ਸਹੀ ਗੱਲ ਹੈ।
ਆਹ ਦੰਦ ਜੇ ਕੱਢੀ ਜਾਂਦੇ ਰਹਿੰਦੇ ਜੇ।
ਆ ਭੀਮ ਹੁਣ ਸੁਣਦਾ ਵੇਲਾ ਉਧਰ ਨਹੀਂ ਸੁਣਦਾ, ਪਿੱਛੇ ਵੇਖੋ।
ਡਬਲ ਹੀ ਡਬਲ ਹੋ ਗਿਆ।
ਆਈ ਆਈ
ਰਵਾ ਤੇ ਰੇਡਰੀ ਰਵਾ ਤੇ ਕੁਛ
ਬੜਾ ਔਖਾ ਵੇਂਦਾ ਜੋ ਬਣਾ ਲਿਓ।
ਸਾਹਮਣੇ ਕਰਕੇ ਆ
ਭਲ ਕੇ ਗਰਾਊਂਡ 'ਚ ਨਾ ਪਾਣੀ ਤਰਾਉਂਣਾ ਆਪਾਂ ਪਹਿਲਾਂ
ਪਾਣੀ ਮਾਰਾਂਗੇ।
ਉਹ ਫੜਿਓ ਉੱਡਦੇ ਪਰਿੰਦੇ ਆ।
ਉਹ ਬਣਾਈਏ।
ਛੱਡਦੇ ਰਹਿਣ ਦੇ। ਸਹੀ ਗੱਲ ਵਾਕਿਆ ਦਾ ਜਾ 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 ਜਾ। ਇੱਥੇ ਬਹਿ ਗਏ ਕੰਜਰ ਦੇ ਮਿੰਟੋ ਮਿੰਟ ਦੇ ਮੁਕਾ ਦਿੰਦੇ ਰੇਡਾਈਆਂ।
ਜੱਟੂ ਦੇ ਪੱਕ ਨਹੀਂ ਖੋਂਦਾ ਤੇ।
ਦਾਜ ਤੇ ਵਾਲਾ, ਦਾਜ ਤੇ ਵਾਲਾ ਬਾਦ ਕਹਿਦਾ।
ਉਹ ਕੋਈ ਨੱਕ ਫੜ ਲਿਆ ਕਰ ਸ਼ਦਾਈਆ ਕਿਸੇ ਵੇਲੇ।
ਤੂੰ ਚੁੱਪ ਕਰ, ਵੀਡੀਓ ਬਣਾਈ ਆ ਬਸ।
ਆਹੋ, ਤੈਨੂੰ ਕੀ ਲੋੜ ਆ?
ਟਾਈਮ ਨਹੀਂ ਦੱਸਣਾ ਤੂੰ ਅਜੇ।
ਟਾਈਮ ਉਹ ਦੱਸਾਂ ਹੀ ਰਾੜ ਫਾੜ ਵਾਲੀ ਹੋ ਗਈ।
ਇਹ ਨਹੀਂ ਫੜਿਆ ਜਾਣਾ ਓਏ, ਇਹ ਨਹੀਂ ਓਏ, ਇਹ ਨਹੀਂ ਫੜਿਆ ਜਾਣਾ, ਲੱਗਦਾ ਵੀ ਆ ਫੜਿਆ ਜਾਣਾ।
ਚਾਂਸ ਵੀ ਹੈਗੇ ਆ।
ਉਹਦੀ ਲੱਤਾਂ ਵੇਦੀ ਲੰਘ ਗਿਆ।
ਟਰਨ ਟਰਨ ਦੁੱਲੇ ਵਾਲੀ ਏ ਟਰਨ।
ਚੱਲ ਚੱਲ, ਉਹ ਮਾਰ ਦੇ।
ਉਹ ਦੇ ਉੱਤੇ ਚੜ ਕੇ ਮਾਰਨਾ ਡਾਈ ਪਿੱਛੋਂ ਕੇ ਮਾਰ ਲਾ।
ਫੜ ਗਿਆ ਈ।
ਨਹੀਂ ਨਹੀਂ, ਅਜੇ ਵੀ ਨਹੀਂ।
ਓ ਲਚਕੀਲਾ ਬੜਾ ਏ, ਲਚਕੀਲਾ ਬੜਾ ਭਾ ਏ।
ਬਸ।
ਇਹ ਲਚਕੀਲਾ ਬੜਾ ਕਾਕਾ ਜਿਹੜਾ ਨਾ ਆਪਣਾ।
ਜੋਬਣਾ ਕੰਨੀ ਲਾਇਆ ਕਰ, ਇੱਥੇ ਟੱਚ ਲਿਆ ਕਰ ਮਾਮਾ, ਜਾ।
ਫੜਨੇ ਸੌਖੇ ਨਹੀਂ, ਉੱਡਣੇ ਸੱਪ, ਸਹੇ ਦਾ ਲੱਕ ਕਬੂਤਰ ਚੀਨੇ।
ਠੀਕ ਆ।
ਹਰੀਸ਼ ਨੇ ਚੀਨਾ ਉੱਡਦਾ ਫੜਦੇ।
ਮਗਰ ਭਾਈ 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 ਨੂੰ
ਇਹਨਾਂ ਨੂੰ ਪਤਾ ਵੀ ਇੱਕੋ ਬੰਦਾ ਡੱਕ ਲੈਂਦਾ, ਫੇਰ ਵੀ ਡਰੇ ਇਹ ਛਿੱਤਰ ਖਾਈ ਜਾਂਦੇ, ਜੱਫੇ ਖਾਈ ਜਾਂਦੇ, ਬੜੀ
ਨਾਲ ਰਹਿਣਾ, ਨਾਲ ਲਾੜ ਤੱਕ ਜਾਣਾ, ਮਗਰ ਭੱਜ ਗਏ। ਭੱਜ ਭੱਜ
ਹੇ ਹੇ
ਮਾੜੀ ਗੱਲ ਆ।
ਢੇਰੀਆਂ ਤੱਕ ਜਾ, ਮੈਂ ਚਪੇੜ ਮਾਰਨੀ ਕੰਨ ਤੇ।
ਉਹ ਇਹਨੂੰ ਭੱਜਣ ਦਿਆ ਕਰੋ, ਖਲੋ ਜਾਂਦਾ
ਉਹ ਮਾਮਾ ਉਦਾਂ ਹੀ ਮਗਰ ਭੱਜਾ
ਕਨਫਿਊਜ਼
ਗੱਲ ਬਾਤ ਚੁੰਮ
ਕਰ
ਹੋ ਜਾਂਦਾ ਉਹ।
ਫੜਿਆ
ਢੇਰੀਆਂ ਤੱਕ,
ਜਾਓ ਮਹਾਰਾਜ ਜੀ ਤੁਹਾਡੀ ਆ।
ਜਾਵੇ ਨਾ ਫੜਿਆ ਜਾ, ਭੱਜ ਕੇ ਢੇਰੀਆਂ ਤੱਕ ਆ ਜਾ ਕਰ।
ਢੇਰੀਆਂ ਤੱਕ ਜਾਇਆ ਕਰ, ਠੀਕ ਆ।
ਉਹ ਕਨਫਿਊਜ਼ ਹੋ ਜਾਂਦਾ ਚਲ।
ਤੁਸੀਂ ਰੋਕ
ਮਸਾ ਇੱਥੋਂ ਬਣਾ।
ਹੈ
ਆਣਾ ਤੇ ਮੈਂ ਗਿੱਟਾ ਜਾ, ਤੂੰ ਪਰੇ ਨੂੰ ਭੱਜ ਗਿਆ।
ਵੀਰ, ਮੈਂ ਵੀ ਘਰੋਂ ਖੇਡਣ ਆਇਆ ਜੀ, ਪੰਦਰਾਂ ਦਿਨ ਹੀ ਅੱਜ। ਫੜ ਓਏ।
ਇੱਧਰ ਵੇਖ ਓਏ, ਜਿੱਡਾ ਤੇਰਾ ਮਾਮਾ ਆ, ਜਦੋਂ ਤੂੰ ਆ ਚੀਜ਼ ਜਿਹੜੀ ਖੋਲੀ ਆ ਨਾ, ਤੇਰਾ ਹੱਥ ਵੀ ਆ ਉੱਤੇ ਪਾ ਲੈ ਇੱਥੋਂ ਫੜ ਕੇ, ਤੇ ਆ ਲੱਤ ਕਿਉਂ ਨਹੀਂ ਲਾਉਂਦਾ ਹੁਣ? ਹਾਂ, ਖਲੋਤਾ ਅੱਛਾ ਉੱਥੇ ਹੀ ਘੁੰਮੀ, ਜਦੋਂ ਬੰਦਾ ਫੜਿਆ ਉਸੇ ਵੇਲੇ ਲੱਤ ਲਾ ਕੇ ਖਿੱਚ। ਹਾਂ, ਲੱਤ ਆਪਦੇ ਵੱਲ ਨੂੰ।
ਉਹ ਟਾਇਰ ਮਾਰਿਆ ਅੱਜ ਪਰਾ।
ਐਵੇਂ ਹੀ ਟਾਇਰ ਮਾਰਿਆ।
ਕरें।
ਅੱਬੂ ਦਾ ਨਾਂ ਹਿੱਸਾ ਦੇ।
ਇਹਦਾ ਵਧੀਆ ਲਗਾਈਦਾ ਉਹ। ਹਾਂ,
ਧੰਨਿਆ ਧੰਨਿਆ ਕਰਾ ਦੇ ਇੱਕ ਰਿਸ਼ਤੇ ਦਾ। ਧੰਨਿਆ ਧੰਨਿਆ ਕਰਾ ਦੋ ਰੇਡਰ ਚ ਕੁੜਕੁੜ।
ਪੂਰਾ ਪੱਟ ਖਿਲਾਰ ਕੇ। ਹਾਂ,
ਆਈ।
ਬਸ ਠੀਕ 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 ਠੀਕ, ਪੱਕਾ ਕਰਕੇ ਰੱਖ।
ਕਰ ਲੈ ਵੀਰੇ, ਕਰ ਲੈ। ਲਈ ਗਈ ਹੂੰ, ਲਈ ਗਈ ਹੂੰ। ਉਹ ਬਾਤ ਛੋਟ ਗਿਆ ਆਈ।
ਆ ਜਾਓ ਤੇਰੀ ਆ।
ਮੇਰੀ ਮੈਂ ਕੁਝ ਕਿਹਾ।
ਤੁਸੀਂ ਨਾ ਨਾ ਲਾਉਂਦੋ।
ਉੱਠ ਭਲਾ। ਤੇਰੀ ਵੀ ਜਗ੍ਹਾ ਵੇਲੀ ਹੋਈ ਹੈ।
ਜਾਬ ਲੈਣ ਤੇ ਪੁੱਤ ਦੱਸੀ ਨਾ। ਹਾਂ,
ਤਿੰਨ, ਚਾਰ, ਪੰਜ, ਛੇ, ਸੱਤ, ਅੱਠ,
ਫੁੱਲ ਜ਼ੋਰ ਲਾਓ ਪੂਰਾ।
ਉਹ
ਭੱਜ ਕੇ ਜਾ।
ਨੌ, ਦਸ,
ਭੱਜ ਜਾ ਫਿਰ ਤੂੰ ਗਈ।
ਵੇਖਿਆ ਫੇਰ ਉਹ ਬੰਦ
ਗਿਆਰਾਂ।
ਉਹ ਨਹੀਂ, ਉਹ
ਕਰ ਯਾਰ।
ਨਹੀਂ ਕਹਿਣਾ ਜੱਫਾ ਹੈ।
ਜੋ ਬਣਾ
ਜੋਬਨ ਲੱਗੂਗਾ। ਡਬਲ ਡਬਲ ਆਈ।
ਡਬਲ ਹੋ ਗਿਆ ਜੇ
ਆ ਜੱਫਾ।
ਬਣਾਉਣ ਲਿਆ।
ਹਾਂ ਓਵੇ ਇੰਨੀ ਗਰਾਊਂਡ, ਹਾਏ ਵੇ, ਹਾਏ ਵੇ ਨਖੱਤਿਆ।
ਲੱਤ ਫੇਰ ਨਹੀਂ ਪੈਣੀ।
ਛੁੱਟ ਗਿਆ ਈ, ਛੁੱਟ ਗਿਆ ਈ, ਛੁੱਟ ਗਿਆ ਈ, ਬਸ ਹੁਣ ਛੁੱਟ ਗਿਆ ਈ, ਛੁੱਟ ਗਿਆ ਵੇ, ਛੁੱਟਦਾ ਏ।
ਹਾਂ,
No water,
ਉਧਰੋਂ ਉਧਰ ਜਾ।
ਕਰਾਉਣ ਤੋਂ ਬਾਅਦ
no breathe, no water, no ਸਾਹ, ਨੋ ਪਾਣੀ, ਕੋਈ ਸਾਹ ਨਹੀਂ ਲੈਣਾ, ਕੋਈ
ਅਜੇ ਨਹੀਂ ਕੋਈ ਪਾਣੀ ਪੂਣੀ ਨਹੀਂ ਅਜੇ ਪੀਣਾ ਕਿਸੇ।
ਉਹ ਫੜ ਗਿਆ ਈ।
ਪਾਣੀ ਨਹੀਂ ਪੀਣਾ।
ਕਿਹਨੂੰ ਪੁੱਛਿਆ ਜੀ?
ਹੁੰਦਾ ਵੀ ਆਇਆ ਨਾ।
ਲੋਧੀ ਪਾ ਗਿਆ ਰੇਡ ਪਾ ਭੰਨ ਕੇ ਸਾਰੀ। ਓ ਬੱਲੇ ਬੱਲੇ ਜਵਾਨ, ਸਿੱਧਾ ਮਾਰ ਮੂੰਹ ਨੂੰ।
ਕੁੜੀਆ ਕੁਇੰਟਲ ਪਾ ਕੇ
ਉਹਦਾ ਇਹ ਤੂੰ ਲੰਮੇ ਪੈ ਕੇ ਮਾਰ। ਆਵੇ ਇੱਥੇ ਆ ਨਾ।
ਆਪਾਂ
ਜਦੋਂ ਉਹਦੇ ਪੱਕਾ ਪੱਕਾ ਕਰਦਿਆਂ ਕਰਦਿਆਂ ਹੀ ਉਦੋਂ ਇੱਕੇ ਦਮ ਮੈਂ ਫਿਰ ਪੰਪ ਮਾਰ ਥੱਲੇ ਪੈ ਕੇ, ਠੀਕ ਆ?
ਉਹ ਸਾਹਿਬ ਇਹ ਨਹੀਂ ਵੇਂਦੇ ਤੁਸੀਂ ਆਹ ਜਿਹੜੀ ਫੜੀ ਉਹਨੇ ਤੋਂ।
ਨਹੀਂ, ਮੈਂ ਢਿੱਲਾ ਰੱਖਾਂ ਮਾਵੇ ਪੰਪ।
ਇੱਥੋਂ ਲੱਤ ਫੜੀ, ਉਹ ਕਿੱਧਰ ਜਾਣੀ ਆ? ਇੱਥੋਂ ਲੱਤ ਫੜੀ ਉਹਨੇ, ਨਾ ਇਹਨੂੰ ਮੋੜਨੀ ਨਾ ਇਹਨੂੰ।
ਚੱਲ ਓਏ, ਥੱਕ ਗਿਆ ਤੂੰ ਹੁਣ ਮਾਰਨ ਦਿਆ ਉਹਨੂੰ।
ਜੇ ਉਸ ਵੇਲੇ ਐ ਵੱਜੀ ਤੇ ਸਾਨੂੰ ਜਾਚ ਨਹੀਂ ਹੈਗੀ।
ਪਾਣੀ ਨਾ
ਉਹਨੂੰ ਕਹਦੇ ਮਾਰ ਲੈਣਾ ਪਾਣੀ ਦੇ।
ਇਹਨੂੰ।
ਉਹ ਬਾਹਰ ਖਲੋਤੇ।
ਆਹ
ਤੇ ਰੱਖ ਤੇ ਤੇ ਤੇ
ਇਧਰ ਦੇਖੀ ਡਾ ਯਾਰ।
ਮੈਂ ਕਿਹਾ ਛੱਡ ਕੇ ਫੋਨ ਪਾਣੀ ਲੈ ਗਿਆ ਮੈਂ।
ਤੇਜ
ਆ ਵੇਖੋ, ਉਧਰ ਦੇਖੋ। ਓਏ।
ਸਾਲਾ ਖਲੋਤਾ ਖਲੋਤਾ ਜਬਰੀ ਬਾਅਦ ਚ ਮੁੜ ਕੇ ਇਕਰਾ ਪੈਰਾਂ ਦਾ ਬੰਦਾ ਉਖੜ ਗਿਆ ਤੇ।
ਫਿਰ ਖਲੋਤਾ ਨਹੀਂ ਜਾਣਾ ਜਾਫੀ ਤੋਂ ਉਹਦੇ।
ਰੀਸ ਅੱਗੇ ਹੋ ਜਾ, ਛੱਡ ਕੇ ਬਰਾਬਰ ਦਾ ਯਾਰ ਏਦਾਂ।
ਮੇਰਾ ਫੇਰ ਮੈਂ ਹੱਥ ਖਿੱਚਿਆ ਨੇ ਪੂਰਾ।
ਬਸ।
ਇਹ ਨਹੀਂ ਫੜਿਆ ਜਾਣਾ, ਇਹ ਨਹੀਂ ਫੜਿਆ ਜਾਣਾ।
ਇਹ ਕਿ ਹੋਣੀ ਜਾਣਾ ਵੀਰ, ਅਗਲੇ ਨੇ ਪਕੜ ਨਾ ਤੇ ਉਹ ਗੱਲ ਕੀਤੀ ਤੁਸੀਂ।
ਪਤਾ ਇਹਨੇ ਵਿੱਚ ਆਉਣਾ ਉਹਦੇ
ਉਹ ਵੀਰ ਥੱਕਿਆ, ਮੈਂ ਥੱਕਿਆ ਏ, ਮੈਂ ਤੇ ਵਿੱਚ ਆਉਣਾ ਹੀ ਆ।
ਉਹ ਤਕਨੀਕੀ ਰੇਡਾਂ ਪਾਉਣ ਦਿਆ, ਟੈਕਨੀਕਲ।
ਪ੍ਰੈਕਟੀਕਲ।
ਕੀ ਪ੍ਰੈਕਟੀਕਲ ਕੰਜਰ ਦਿਆ ਓਏ ਰਿਕਾਰਡ ਫੇਰ ਨਹੀਂ ਹੋਈ, ਫਿਰ ਵਧੀਆ ਹੈ।
ਆਪ ਸਰਿਆਮ ਮਾਰਨੇ ਆ।
ਓਏ ਅੱਖਾਂ ਮੋਟ ਉਹਦੇ ਧੌਣ ਚ ਮਾਰ ਕੇ।
ਇਹ ਸਾਇਆ ਖਾ ਕੰਜਰ ਦਿਆ।
ਆ ਜਾ ਆ ਜਾ।
ਛੱਡ ਛੱਡ ਫੜ, ਛੱਡ ਕੇ ਫੜ, ਫੇਰ ਪਤਾ ਲੱਗੇ।
ਪਾਸੇ ਜੋ ਕੈਮਰੇ ਰੱਖੋ, ਰੇਡ ਬੜੀ ਜ਼ਬਰਦਸਤ ਚੱਲਣ ਡਈ।
ਹਾਂ, ਆਈ ਆਈ।
ਆਏ ਆਏ, ਪੱਟ ਨਹੀਂ ਭੱਜਣ।
ਹੁਣ ਸ਼ੁਰੂ ਹੋਏ।
ਲੱਗੋ ਚੈਨ ਚ ਯਾਰ।
ਛੱਡ ਕੇ ਅੱਗੇ ਹੋ, ਛੱਡ ਕੇ ਅੱਗੇ ਹੋ।
ਨਹੀਂ ਨਾ ਭਾਈ,
ਭਾਈ ਯਾਰ, ਉਹ ਤੇ ਟੱਚ ਆ ਮੇਰਾ।
ਨਹੀਂ ਭਾਈ।
ਆ ਇੱਥੇ ਆ ਨਾ ਵੀ ਤੇ ਟੱਚ ਆ, ਪੁੱਛ ਲਾ।
ਆ ਮੈਂ ਹੁੰਨਾ ਜਫਾ ਖਾਈ, ਛੱਡ ਕੇ ਅੱਗੇ ਹੁੰਦਾ ਮਾਮਾ।
ਹਾਂ, ਉਹ ਪਹਿਲੀ ਹੀ ਯਾਰ,
ਨਹੀਂ
ਹੁਣ
ਐਰ ਕੀ ਨਹੀਂ ਪਾਈ ਤੂੰ।
ਭਾ, ਨਹੀਂ, ਮੈਂ ਕਿਹਾ ਫੇਰ ਭਾ ਉਹਨੇ, ਮੈਂ ਤੇ ਬੜਾ ਕਾਲਾ ਨਾ ਪਾਉਣੀ ਸੀ।
ਤੇ ਤੇ ਹੁਣ ਕਿਹੜਾ ਥੱਲੇ ਦਾ ਮਾਰਨ ਦਿਆ ਤੈਨੂੰ? ਹਾਂ, ਏਦਾਂ ਏਦਾਂ ਝਾੜ ਕੇ ਰੱਖ ਇਹਨੂੰ।
ਆ ਮਾਰਿਆ ਵੱਜਦਾ ਜਾਂ ਭੈਣ।
ਕ੍ਰਿਕਟ ਖੇਡਦਾ ਉਹ ਬਾਹਰ।
ਤੇ ਬਾਹਰ ਹੀ ਰੀਸ਼ ਬਾਹਰ।